ਕਿਉਂਕਿ ਦੋ ਵੱਡੇ ਨਾਮ ਨੇ ਅੱਜ ਦੀ ਖਬਰ ਦੇ ਵਿੱਚ, donald trump ਸਾਹਿਬ ਤੇ ਉਧਰ elon musk। ਉਹਨਾਂ ਦੀ ਕੋਈ ਇੰਟਰਵਿਊ ਹੋਈ ਹੈ, ਕਾਫੀ ਸਾਰੀਆਂ ਉਹਨਾਂ ਨੇ ਗੱਲਾਂ ਕਰੀਆਂ ਨੇ, ਜੀਓ ਪੋਲਿਟਿਕਸ ਬਾਰੇ ਵੀ ਗੱਲਾਂ ਕੀਤੀਆਂ, ਹੋਰ ਵੀ ਕੀਤੀਆਂ। ਉਹਦੇ ਵਿੱਚ ਕੁਝ ਗੱਲਾਂ ਪ੍ਰਵਾਸੀਆਂ ਨੂੰ ਲੈ ਕੇ ਵੀ ਹੋਈਆਂ। ਇਹ ਗੱਲਾਂ ਕੀ ਨੇ ਜੀ, ਇਹਦਾ ਕੀ ਇਫੈਕਟ ਪੈਣ ਵਾਲਾ ਆਉਂਦੇ ਸਮੇਂ ਵਿੱਚ?
ਜੀ ਜੀ ਦੇਖੋ, ਪਹਿਲੀ ਗੱਲ ਤੇ ਇਹ ਆ ਕਿ ਇੱਕ ਗੱਲ ਕੀਤੀ ਸੀਗੀ ਸ਼ੇਅਰ ਬਾਜ਼ਾਰ ਦੀ ਕਿ ਸੋਮਵਾਰ ਡਿੱਗਣ ਦੀ ਸੰਭਾਵਨਾ ਹੈ।
ਜੀ।
ਉਹ ਕਈਆਂ ਨੇ ਮੈਨੂੰ ਪੁੱਛਿਆ, ਕਹਿੰਦੇ ਕਿ ਹੁਣ ਡਿੱਗਿਆ ਨਹੀਂ ਸੋਮਵਾਰ, ਕੱਲ ਮੰਗਲਵਾਰ ਸੱਤ ਸੌ ਅੰਕ ਡਿੱਗਿਆ, ਸੱਤ ਸੌ ਅੰਕ ਡਿੱਗਿਆ।
ਹੂੰ ਹੂੰ ਜੀ।
ਤੇ ਹੁਣ ਮੈਂ ਨਹੀਂ ਉਹਨਾਂ ਨੂੰ ਬੰਦਿਆਂ ਨੂੰ ਕਹੂੰਗਾ ਜਿਹੜੇ ਮੈਨੂੰ ਸਵਾਲ ਕਰਦੇ ਆ, ਚਲੋ ਜੇ ਸਾਡਾ ਕੰਮ ਸਵਾਲ ਕਰਨਾ ਉਹ ਵੀ ਕਰ ਸਕਦੇ ਆ, ਪਰ ਇੱਥੋਂ ਇੱਕ ਸ਼ੱਕ ਨਿਕਲ ਰਿਹਾ ਕਿ ਜਿਵੇਂ ਸ਼ੇਅਰਾਂ ਦੀ ਮੈਨੀਪੂਲੇਸ਼ਨ ਉਵੇਂ ਸ਼ਾਇਦ ਸ਼ੇਅਰ ਬਾਜ਼ਾਰ ਦੀ ਵੀ ਅੱਜ ਕੱਲ੍ਹ ਹੋ ਰਹੀ ਹੈ ਕਿ ਬਾਜ਼ਾਰ ਨੂੰ ਹੋਲਡ ਕੀਤਾ ਗਿਆ, ਪਰ ਜਿਵੇਂ ਹੀ ਗੱਲ ਵੱਸੋਂ ਬਾਹਰ ਹੋਈ, ਬਹੁਤ ਸਾਰੀ ਨਿਕਾਸੀ ਜਿਹੜੀ ਇਨਵੈਸਟਰ ਸੀਗੇ ਬਾਹਰ ਦੇ, ਉਹਨਾਂ ਨੇ ਕਰ ਲਈ ਧੜਮ।
ਹੂੰ ਬਿਲਕੁਲ। ਜੀ। ਹੂੰ ਜੀ। ਹੂੰ ਜੀ।
ਪਰ ਇਹ ਲੋਕ ਹੁਣ ਹੁਣ ਨਹੀਂ ਸੋਚਣਗੇ ਇਸ ਪੱਖ ਤੋਂ ਕਿ ਅਸਰ ਇੱਕ ਦਿਨ ਤੇ ਤੁਸੀਂ ਰੋਕ ਸਕਦੇ ਹੋ, ਦੂਜੇ ਦਿਨ ਹੋਇਆ ਧੜਮ ਵੱਜਾ, ਰਿਕਵਰੀ ਵੀ ਹੋ ਜਾਂਦੀ ਹੈ, ਸਾਢੇ ਚਾਰ ਲੱਖ ਕਰੋੜ ਡੁੱਬਾ ਕੱਲ੍ਹ।
ਜੀ। ਹੂੰ ਬਿਲਕੁਲ। ਹੂੰ
ਤਾਂ ਖੈਰ ਇਹ ਤਾਂ ਹੋ ਗਿਆ ਇੱਧਰਲੇ ਪਾਸਿਓਂ ਹਾਲ ਕਿ ਜਿਹੜੇ ਕਹਿੰਦੇ ਸੀਗੇ ਕਿ ਸੋਮਵਾਰ ਤੇ ਟੁੱਟਾ ਨਹੀਂ, ਉਹ ਜਿਹੜੇ ਸ਼ੇਅਰਾਂ ਦਾ ਮੁੱਲ ਵਧਾ ਲੈਂਦੇ ਹੇਰਾਫੇਰੀਆਂ ਕਰਕੇ, ਉਹਨਾਂ ਨੇ ਸ਼ੇਅਰ ਬਾਜ਼ਾਰ ਨੂੰ ਵੀ ਹੋਲਡ ਕਰ ਲਿਆ ਹੋਊਗਾ।
ਜੀ। ਹੂੰ ਬਿਲਕੁਲ।
ਤੇ ਗੱਲ ਇਹ ਆ ਕਿ ਹੁਣ ਹੁਣ ਹੈ ਕੋਈ ਜਵਾਬ ਕਿ ਸਭ ਕੁਝ ਹੋ ਕੇ ਰਹਿਣਾ ਸੀਗਾ।
ਹੂੰ ਜੀ।
ਦੂਜੀ ਗੱਲ ਜਿਹੜੀ donald trump ਦੀ ਹੈ,
ਹੂੰ
ਗੱਲ ਇਹ ਹੈ ਕਿ donald trump ਇੱਕ ਇੰਟਰਵਿਊ ਵਾਸਤੇ ਗਿਆ। ਇੰਟਰਵਿਊ ਕੌਣ ਕਰ ਰਿਹਾ? elon musk, ਜਿਹਦੀ ਮਿਸਾਲ ਦਿੱਤੀ ਸੀਗੀ ਮਾਨ ਸਾਹਿਬ ਨੇ ਵੀ ਕੱਲ੍ਹ ਦੀ ਸਪੀਚ ਦੇ ਵਿੱਚ।
ਹੂੰ ਜੀ ਜੀ ਬਿਲਕੁਲ।
ਇੱਕ ਦਿਨ ਮੇਰੀ ਦੁਆ ਹੈ ਕਿ ਮਾਨ ਸਾਹਿਬ ਵੀ ਮਸਕ ਦੇ ਨਾਲ ਇੰਟਰਵਿਊ ਦੇਣ, ਮਜ਼ਾ ਆਏਗਾ।
ਹੂੰ
ਫਿਰ ਜਦੋਂ ਅਸੀਂ ਉਹ ਜਾਣਾਂਗੇ ਅਸਲ ਦੇ ਵਿੱਚ ਕਿ ਕਰਮਚਾਰੀ ਦਾ ਅਸਤੀਫਾ ਤੇ ਵਰਲਡ ਟੂਰ, ਨਜ਼ਾਰਾ ਆ ਜਾਏਗਾ, ਬਹੁਤ ਲੋਕ ਦੇਖਣਗੇ।
ਜੀ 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 ਬਿਲਕੁਲ।
ਇਸ ਇੰਟਰਵਿਊ ਨੂੰ ਦੇਖਣ ਲਈ ਵੀ ਇੰਨੇ ਲੋਕ ਟੁੱਟ ਪਏ ਕਿ ਉਹਨਾਂ ਦਾ ਸਰਵਰ ਕ੍ਰੈਸ਼ ਹੋ ਗਿਆ ਸੀਗਾ ਖੜੇ ਪੈਰ।
ਹੂੰ ਜੀ।
ਉਸ ਤੋਂ ਬਾਅਦ ਸ਼ਾਇਦ ਘੰਟੇ ਕੁ ਬਾਅਦ ਇਹ ਜਿਹੜਾ ਵੀਡੀਓ ਹੈ ਦੁਬਾਰਾ ਚੱਲਦਾ। ਤਾਂ ਦੇਖੋ, donald trump ਦੀਆਂ ਨੀਤੀਆਂ ਜਾਂ ਅਮਰੀਕਾ ਦੀਆਂ ਨੀਤੀਆਂ ਇਹ ਬਦਲਦੀਆਂ ਨਹੀਂ ਹੁੰਦੀਆਂ, ਇਸੇ ਤਰ੍ਹਾਂ ਹੀ ਚੱਲਦੀਆਂ, ਰਾਜਨੀਤੀ ਇਹਨਾਂ ਦੀ ਆਪਣੀ ਥਾਂ ਤੇ ਆ।
ਹੂੰ ਜੀ।
ਤਾਂ ਜਿਹੜੇ ਗੈਰ ਕਾਨੂੰਨੀ ਪ੍ਰਵਾਸੀ ਉਹ ਕਹਿ ਰਹੇ ਆ, ਪਹਿਲੀ ਗੱਲ ਤੇ ਆ ਕਿ ਸਰਕਾਰ ਉਹਨਾਂ ਦੀ ਕਹਿੰਦੀ ਹੈ ਕਿ ਇੱਕ ਕਰੋੜ ਨੇ, ਇਹਨਾਂ ਨੇ ਪਹਿਲਾਂ ਦੋ ਕਹੇ, ਹੁਣ ਮੈਨੂੰ ਲੱਗਦਾ ਪੰਜ ਛੇ ਕਰੋੜ ਹੀ ਕਹਿ ਕੇ ਕੱਲ੍ਹ।
ਹੂੰ ਜੀ। ਹੂੰ
ਇਹ ਕਹਿੰਦੇ ਕਿ ਵੀ ਪਹਿਲੀ ਸੱਟੇ ਸਖਤੀ ਇਹਨਾਂ ਤੇ ਹੋਊਗੀ ਜੇ ਮੈਂ ਆ ਗਿਆ।
ਜੀ।
ਇਹਨਾਂ ਨੇ ਆਹ ਕੁਛ ਕੀਤਾ, ਆਹ ਕੁਛ ਕੀਤਾ। ਵੈਨਜ਼ੂਏਲਾ ਦਾ ਮਿਸਾਲ ਵੀ ਦਿੱਤਾ ਕਿ ਵੇਖੋ ਉੱਥੇ ਕ੍ਰਾਈਮ ਰੇਟ ਘਟ ਰਹੀ ਹੈ ਕਿਉਂਕਿ ਉਧਰਲੇ ਬੰਦੇ ਇੱਥੇ ਆ ਰਹੇ ਆ, ਅਮਰੀਕਾ ਦੀ ਕ੍ਰਾਈਮ ਰੇਟ ਵੱਧ ਰਹੀ ਹੈ।
ਹੂੰ ਹੂੰ
ਫਿਰ ਕੁਝ ਗੱਲਾਂ ਤੇ ਬਾਈਡਨ ਨੂੰ ਘੇਰਿਆ ਸੂ
ਜੀ
ਕਿ ਬਈ ਆਹ ਹੋ ਗਿਆ, ਉਹ ਹੋ ਗਿਆ, ਪਰ ਸੰਕੇਤ donald trump ਨੇ ਦੇ ਦਿੱਤੇ ਆ ਕਿ ਜਿਵੇਂ ਉਹ trump ਦੀਵਾਰ ਸੀ ਮੈਕਸੀਕੋ ਦੇ ਨਾਲ ਲੱਗਦੀ, ਕਿ ਉਹ ਸਕੀਮ ਲਿਆਂਦੀ donald trump ਨੇ, ਬਾਈਡਨ ਆ ਕੇ ਰੋਕ ਗਈ, ਕਿ ਉਹ ਫਿਰ ਦੁਬਾਰਾ ਚਾਲੂ ਹੋ ਸਕਦੀ ਹੈ।
ਜੀ ਹੂੰ ਹੂੰ ਜੀ ਬਿਲਕੁਲ।
ਤੇ ਇਸ ਤਰ੍ਹਾਂ ਦਾ ਕੋਈ ਕਾਨੂੰਨ ਬਣਾਇਆ ਜਾ ਸਕਦਾ, ਜਿਵੇਂ ਆਪਾਂ ਅੱਗੇ ਯੂਕੇ ਦੇ ਵਿੱਚ ਵੇਖਿਆ ਸੀਗਾ, ਸੁਨਕ ਲੈ ਆਏ ਸੀਗੇ ਰਵਾਂਡਾ ਵਾਲਾ।
ਹੂੰ ਜੀ।
ਇਹਨਾਂ ਨੇ ਕੱਲ ਇਹ ਗੱਲ ਕਹਿ ਦਿੱਤੀ ਆ ਕਿ ਇਹਨਾਂ ਨੂੰ ਡਿਪੋਰਟ ਕੀਤਾ ਜਾਊਗਾ।
ਹੂੰ
ਮਤਲਬ ਕਿ ਅਸੀਂ ਇਹ ਨਹੀਂ ਕਿ ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਐਵੇਂ ਖੁਆਈ ਪਿਆਈ ਜਾਈਏ ਟੈਕਸ ਪੇਅਰਸ ਦੇ ਪੈਸੇ ਤੇ, ਇਹ ਜਿੱਥੋਂ ਆਏ ਕਾਗਜ਼ ਪੱਤਰ ਹੈ ਨਹੀਂ ਤਦ ਵੀ ਇਹਨਾਂ ਨੂੰ ਮੋੜਿਆ ਜਾਊਗਾ।
ਜੀ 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 ਹੂੰ
ਮਤਲਬ ਸਾਫ਼ ਹੈ ਕਿ donald trump ਇੱਥੇ ਖੇਡਣਾ ਚਾਹੁੰਦੇ ਆ।
ਜੀ।
ਫਿਰ ਜੀਓਪੋਲਿਟਿਕਸ ਦੇ ਲਿਹਾਜ਼ ਨਾਲ ਜੇ ਤੁਸੀਂ ਦੇਖੋਗੇ, ਇਹ ਤਾਂ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਪ੍ਰਵਾਸੀਆਂ ਬਾਰੇ ਚੇਤਾਵਨੀ ਆ donald trump ਦੀ।
ਜੀ ਜੀ
ਦੂਜੀ ਗੱਲ ਇਹ ਆ ਕਿ ਦੇਖੋ elon musk, ਕਿਉਂਕਿ ਉਹਦਾ ਹੁਣ ਧੂ ਧੂਤਾ ਬਣ ਚੁੱਕਾ, ਬਿਲਕੁਲ ਪੂਰਾ ਕਹਿ ਲਓ ਕਿ ਭੌਂਪੂ ਬਣ ਚੁੱਕਾ।
ਜੀ।
ਉਹ ਤਾਂ ਸ਼ਾਇਦ ਚਾਰ ਸੌ ਕਰੋੜ ਰੁਪਈਆ ਮਹੀਨੇ ਦਾ ਖਰਚ ਰਿਹਾ ਕੰਪੇਨ ਤੇ।
ਹੂੰ ਜੀ।
ਕਮਲਾ ਹੈਰਿਸ ਨੇ ਪੰਜ ਫੀਸਦ ਦੀ ਜਿਹੜੀ ਸੀਗੀ ਉਹ ਸ਼ਾਇਦ ਕਹਿ ਲਓ ਕਿ ਬੜ੍ਹਤ ਜਿਹਨੂੰ ਆਪਾਂ ਕਹਿੰਦੇ ਆ ਕਿ ਵਾਧਾ ਵੀ ਲੈ ਲਿਆ ਸੀ donald trump ਤੇ।
ਜੀ ਹੂੰ ਹੂੰ
ਤਾਂ ਹੁਣ ਉਹਨਾਂ ਚੀਜ਼ਾਂ ਨੂੰ ਕਾਊਂਟਰ ਕਰਨ ਵਾਸਤੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਜਿਸ ਟਵਿੱਟਰ ਤੇ ਬੈਨ ਸੀਗੇ trump ਸਾਹਿਬ, ਉੱਥੇ ਮਸਕ ਨੇ ਲਿਆ ਬਿਠਾਇਆ ਕਿ ਆ ਚਾਚਾ ਤੈਨੂੰ ਕਰਦੇ ਆ ਪੇਸ਼।
ਜੀ ਹੂੰ ਜੀ।
ਤਾਂ ਉੱਥੇ ਫਿਰ ਉਹੀ ਏਜੰਡਾ ਜਿਹੜਾ ਉਹਨਾਂ ਦਾ ਹੈ ਉਹਨਾਂ ਨੇ ਅਗਲਿਆਂ ਨੇ ਰੱਖਣਾ ਸੀਗਾ। ਤਾਂ ਜੀਓ ਪੋਲਿਟਿਕਸ ਨਾਲ ਜੁੜੀਆਂ ਇੱਕ ਦੋ ਗੱਲਾਂ ਅੱਛੀਆਂ ਜਾਣਨ ਨੂੰ ਮਿਲੀਆਂ ਹੈ ਕਿ ਪੁਤਿਨ ਮੇਰਾ ਦੋਸਤ ਹੈ, ਮੋਦੀ ਨੂੰ ਵੀ ਉਹ ਬੜਾ ਆਪਦਾ ਬੈਸਟ ਫਰੈਂਡ ਮੰਨਦੇ ਆ।
ਜੀ ਹੂੰ ਜੀ ਜੀ
ਕਹਿੰਦੇ ਪੁਤਿਨ ਮੇਰਾ ਦੋਸਤ ਸੀਗਾ ਤੇ ਯੂਕਰੇਨ ਵਾਲਾ ਕਜੀਆ ਮੈਂ ਨਹੀਂ ਸੀ ਪੈਣ ਦੇਣਾ,
ਹੂੰ
ਇਹ ਨਹੀਂ ਸੀ ਮੈਂ ਪੈਣ ਦੇਣਾ, ਤੇ ਕਿਉਂਕਿ ਕਰੀਮੀਆ ਵਾਲਾ ਮਸਲਾ ਹੋਇਆ ਸੀਗਾ ਤੇ ਉਦੋਂ ਵੀ ਠੀਕ ਠਾਕ ਰਹਿ ਗਿਆ ਸੀ ਕੰਮ।
ਜੀ। ਜੀ ਜੀ
ਤੇ ਦੂਜਾ ਕਿਹਾ ਕਿ ਆ ਜਿਹੜਾ ਕੰਮ ਚੱਲਿਆ ਵਾ ਹਮਾਸ ਦਾ ਅਟੈਕ ਜਿਹੜਾ ਹੋਇਆ, ਉਹ ਕਹਿੰਦੇ ਕਿ ਮੈਂ ਈਰਾਨ ਨੂੰ ਬੜਾ ਕਮਜ਼ੋਰ ਕਰ ਦਿੱਤਾ ਸੀ ਸੈਂਕਸ਼ਨ ਲਾ ਕੇ, ਪਰ ਈਰਾਨ ਹੁਣ ਤਾਕਤ ਫੜ ਗਿਆ, ਜਿਹਦੇ ਚੱਲਦਿਆਂ ਸਿੱਟਾ ਇਹ ਨਿਕਲਿਆ ਕਿ ਹਮਾਸ ਨੇ ਜਾ ਕੇ ਅਟੈਕ ਕਰ ਦਿੱਤਾ,
ਹੂੰ ਜੀ। ਹੂੰ
ਇਜ਼ਰਾਈਲ ਨੇ ਫਿਰ ਰਿਟੈਲੀਏਸ਼ਨ ਕੀਤੀ ਆ, ਨਤੀਜਾ ਤੁਹਾਡੇ ਸਾਹਮਣੇ ਆ।
ਜੀ ਬਿਲਕੁਲ।
ਮਤਲਬ ਕਿ ਜੀਓ ਪੋਲਿਟਿਕਸ ਦੇ ਵਿੱਚ ਵੀ ਉਹਨਾਂ ਨੇ ਸੰਕੇਤ ਦੇ ਦਿੱਤੇ ਕਿ ਬਈ ਪੁਤਿਨ ਆਪਣਾ ਯਾਰ ਹੈ, ਮੈਂ ਆ ਗਿਆ ਉੱਥੋਂ ਵੀ ਕੰਮ ਠੀਕ ਕਰ ਲੂੰਗਾ ਤੇ ਇਧਰੋਂ ਈਰਾਨ ਵਾਲੇ ਪਾਸਿਓਂ ਮੈਂ ਚੂੜੀ ਟਾਈਟ ਕਰਕੇ ਇਧਰੋਂ ਵੀ ਠੀਕ ਕਰ ਦੂੰਗਾ।
ਹੂੰ ਜੀ ਹੂੰ
ਮਤਲਬ ਕਿ ਸੰਕੇਤ ਕੁਝ ਇਸ ਤਰ੍ਹਾਂ ਦੇ ਉਹ ਦੇ ਗਏ ਕਿ ਬਈ ਉਹਨਾਂ ਦੀਆਂ ਨੀਤੀਆਂ ਕਿਸ ਤਰ੍ਹਾਂ ਦੀਆਂ ਰਹਿਣਗੀਆਂ।
ਠੀਕ ਕਰ ਦੂੰਗਾ, ਬਿਲਕੁਲ। ਜੀ ਜੀ
ਖੈਰ ਉਧਰੋਂ ਇਜ਼ਰਾਈਲ ਬਾਰੇ ਜੇ ਆਪਾਂ ਹੁਣ ਗੱਲ ਇੱਕ ਸੰਖੇਪ ਦੇ ਵਿੱਚ ਕਰੀਏ ਤਾਂ ਈਰਾਨ ਜਿਹੜਾ ਦੱਸਦੇ ਆ ਕਿ ਤਿਆਰੀ 'ਚ ਹੈ, ਉਹ ਹੁਣ ਛੋਟਾ ਅਟੈਕ ਕਰਦਾ ਹੈ ਮੋਟਾ ਕਰਦਾ ਪਤਾ ਨਹੀਂ ਹੈ, ਪਰ ਥੋੜਾ ਕਹਿ ਲਓ ਕਿ ਜੱਗ ਦੇ ਵਿੱਚ ਮੂੰਹ ਵਿਖਾਉਣ ਜੋਗਾ ਤੇ ਰਹਿਣਾ ਹੀ ਪਊਗਾ ਨਾ।
ਜੀ ਹੂੰ
ਤੋ ਇਸ ਕਰਕੇ ਉਧਰੋਂ ਵੀ ਚਿੰਤਾਜਨਕ ਹੈ ਗੱਲ ਜਿਹੜੀ ਹੈ ਉਹ ਹੈਗੀ ਆ।
ਜੀ ਜੀ ਜੀ। ਹੂੰ
ਪਰ donald trump ਕਹਿੰਦਾ ਕਿ ਮੈਂ ਹੁੰਦਾ ਤਾਂ ਮੈਂ ਸਾਰਾ ਕੁਝ ਠੀਕ ਰੱਖਣਾ ਸੀਗਾ।
ਠੀਕ ਰੱਖਣਾ ਸੀ।
ਜੀ
ਜੀ ਜੀ। ਕੁਛ ਕਮੈਂਟ ਪੜ੍ਹ ਲਈਏ ਆਪਾਂ, ਫਿਰ ਅਗਲੀ ਖਬਰ ਵੱਲ ਨੂੰ ਚੱਲਦੇ ਹਾਂ। ਸਤਨਾਮ ਜੀ ਨੇ ਬੜਾ ਸੋਹਣਾ ਇੱਕ ਸ਼ੇਅਰ ਲਿਖ ਕੇ ਭੇਜਿਆ, ਕਹਿੰਦੇ ਕਿਨਾਰਾ ਨਾ ਮਿਲਣ ਦਾ ਦੁੱਖ ਕੋਈ ਨਹੀਂ ਮੈਨੂੰ ਸੱਜਣਾ, ਕਿਸੇ ਕਿਸੇ ਨੂੰ ਡੋਬ ਕੇ ਕਦੇ ਤਰਿਆ ਨਹੀਂ ਹਾਂ ਮੈਂ।
ਜੀ, ਬਹੁਤ ਅੱਛਾ।
ਜੀ। ਮਾਲਵਾ ਬਲਾਕ ਵਾਲਿਆਂ ਨੇ ਇੱਕ ਕੀਤਾ ਹੋਇਆ ਕਮੈਂਟ, ਇਹ ਕਹਿੰਦੇ ਕਿ residential doctor was brutally raped and murdered. ਹਾਂਜੀ, ਇਹ ਆਪਾਂ ਖਬਰ ਵੀ ਕੀਤੀ ਸੀਗੀ ਕੱਲ।
ਅਸੀਂ ਖਬਰ ਕੀਤੀ ਹੋਈ ਹੈ ਸਰ, ਬਾਤ ਤਫਸੀਲ ਇਹਦੇ ਤੇ ਗੱਲ ਕੀਤੀ ਹੋਈ ਹੈ।
ਜੀ। ਹੂੰ ਹੂੰ ਉਹ ਹੋਰ ਕਹਿ ਰਹੇ ਨੇ ਕਿ the guys who did the crime have political backing sir, ਕਹਿੰਦੇ ਜਿਨ੍ਹਾਂ ਨੇ ਵੀ ਕੋਈ ਕ੍ਰਾਈਮ ਕੀਤਾ ਹੈ ਤੇ
ਚਲੋ ਤੇ ਹੁਣ ਸੀਬੀਆਈ ਨੂੰ ਜਾਂਚ ਪੜਤਾਲ ਦੇ ਦਿੱਤੀ, ਉੱਥੇ ਸੱਤਾ ਹੈਗੀ ਆ ਮਮਤਾ ਬੈਨਰਜੀ ਦੀ, ਸਰਕਾਰ ਹੁਣ ਜਿਹੜੀ ਆ ਸੈਂਟਰ 'ਚ ਭਾਜਪਾ ਦੀ ਆ, ਏਜੰਸੀ ਹੁਣ ਭਾਜਪਾ ਦੇ ਕੰਟਰੋਲ ਵਾਲੀ ਆ ਗਈ ਆ।
ਜੀ ਜੀ। ਹੂੰ ਹੂੰ
ਚਲੋ ਹੁਣ ਤੇ ਯਕੀਨ ਆਪਾਂ ਕਰੀਏ ਕਿ ਜੇ ਕੋਈ ਮਾਮਲਾ ਇਸ ਤਰ੍ਹਾਂ ਦਾ ਹੋਇਆ ਤੇ ਉਹ ਪਤਾ ਲੱਗ ਜਾਏਗਾ ਕਿ ਉਹਦਾ ਕੀ ਪੋਲੀਟੀਕਲੀ।
ਜੀ ਜੀ ਜੀ
ਵੈਸੇ ਤੇ ਉਹ ਇੱਕ ਲਫੰਡਰ ਟਾਈਪ ਦਾ ਬੰਦਾ ਸੀ, ਜਿਵੇਂ ਮੈਂ ਉਦੋਂ ਹੀ ਤੁਹਾਨੂੰ ਦੱਸ ਦਿੱਤਾ ਸੀ ਕਿ ਸਿਵਿਕ ਵਲੰਟੀਅਰ ਆ, ਇੱਕ ਕਹਿ ਲਓ ਕਿ ਜਿਵੇਂ ਆਪਣੇ ਇੱਥੇ ਪੰਜਾਬ ਪੁਲਿਸ ਦੇ ਨਾਲ ਹੋਮ ਗਾਰਡ ਹੁੰਦਾ, ਇਸ ਤਰ੍ਹਾਂ ਮਤਲਬ ਕਿ ਟ੍ਰੈਫਿਕ ਪੁਲਿਸ ਦੇ ਨਾਲ ਉਹ ਇੱਕ ਵਲੰਟੀਅਰ ਹੁੰਦਾ ਹੈ।
ਜੀ। ਹੂੰ ਜੀ ਜੀ।
ਤਾਂ ਇਸ ਤਰ੍ਹਾਂ ਦਾ ਉਹ ਕਰਮਚਾਰੀ ਸੀਗਾ, ਮਤਲਬ ਕਿ ਤਿੰਨ ਚਾਰ ਉਹਦੇ ਪਹਿਲਾਂ ਵਿਆਹ ਹੋਏ ਸੀ, ਕੁੱਟ ਕੱਟ ਕੇ ਉਹਨੇ ਪਹਿਲਾਂ ਵੀ ਕੱਢੀਆਂ ਨੇ।
ਹੂੰ
ਤਾਂ ਇਸ ਤਰ੍ਹਾਂ ਦਾ ਉਹਦਾ ਜੀਵਨ ਆ।
ਜੀ ਜੀ।
ਪੌਰਨ ਵੇਖਣ ਦਾ ਉਹ ਆਦੀ ਸੀਗਾ, ਉਦੋਂ ਉਹਨੇ ਦਾਰੂ ਪੀਤੀ ਸੀਗੀ।
ਹੂੰ
ਤਾਂ ਪੋਲੀਟੀਕਲੀ ਕੀ ਬੈਕਗ੍ਰਾਉਂਡ ਹੈ ਉਹ ਪਤਾ ਨਹੀਂ ਹੈ, ਪਰ ਠੱਗੀਆਂ ਛੋਟੀਆਂ ਮੋਟੀਆਂ ਉਹਨੇ ਮਾਰੀਆਂ, ਮਤਲਬ ਕਿ ਪੁਲਿਸ ਵਾਲਿਆਂ ਦੇ ਕਰੀਬੀ ਉਹ ਹੈਗਾ ਸੀਗਾ।
ਜੀ
ਪੋਲੀਟੀਕਲੀ ਉਹ ਜੇ ਕਿਸੇ ਦਾ ਹੈਗਾ ਸਾਥੀ ਤੇ ਉਹ ਸੀਬੀਆਈ ਤੇ ਤੇ ਯਕੀਨ ਰੱਖੋ। ਜੇ ਤੁਸੀਂ ਮਮਤਾ ਬੈਨਰਜੀ ਸਰਕਾਰ ਤੇ ਯਕੀਨ ਨਹੀਂ ਕਰਦੇ ਤਦ ਇਹਦਾ ਮਤਲਬ ਕਿ ਤੁਸੀਂ ਭਾਜਪਾ ਤੇ ਤਾਂ ਯਕੀਨ ਕਰਦੇ ਹੋਵੋਗੇ।
ਜੀ। ਹੂੰ
ਤਾਂ ਭਾਜਪਾ ਦੀ ਜਿਹੜੀ ਕੰਟਰੋਲਡ ਸੀਬੀਆਈ ਆ, ਹੁਣ ਜਾਂਚ ਉਹ ਕਰ ਰਹੀ ਹੈ।
ਜੀ ਜੀ ਬਿਲਕੁਲ।
ਜੀ।
ਬਹੁਤ ਸਾਰੇ ਦੋਸਤ ਜੁੜ ਗਏ ਨੇ, ਜਿਹੜੇ ਜੁੜ ਗਏ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਤੇ ਗੁਜ਼ਾਰਿਸ਼ ਨਾਲ ਨਾਲ ਪ੍ਰੋਗਰਾਮ ਨੂੰ ਹੋਰ ਵੀ ਸ਼ੇਅਰ ਕਰ ਦਿਓ। ਜਿਹੜੇ ਦੋਸਤ ਅਜੇ ਜੁੜਨ ਤੋਂ ਰਹਿ ਗਏ ਨੇ ਉਹ ਵੀ ਆਪਣੇ ਨਾਲ ਜੁੜ ਜਾਣਗੇ ਤੇ ਗੱਲਾਂ ਬਾਤਾਂ ਆਪਾਂ ਕਰਦੇ ਰਵਾਂਗੇ ਅੱਗੇ। ਮਿੰਟੂ ਜੀ, ਅਗਲੀ ਖਬਰ ਵੱਲ ਆਪਾਂ ਚੱਲਦੇ ਹਾਂ। ਅਕਾਲੀ ਦਲ ਵਾਲਿਆਂ ਦਾ ਥੋੜ੍ਹੇ ਜਿਹੇ ਗ੍ਰਹਿ ਜਿਹੜੇ ਜੀ
ਇੱਕ ਮਿੰਟ ਇੱਕ ਮਿੰਟ ਮੈਂ ਤੁਹਾਨੂੰ ਰੋਕ ਰਿਹਾ। ਮਾਲਵਾ ਬਲਾਕ ਜੀ, ਮੈਂ ਤੁਹਾਨੂੰ ਇੱਕ ਅਰਜ਼ ਕਰੂੰਗਾ ਕਿ ਤੁਸੀਂ ਇੱਥੇ ਜੱਜ ਨਹੀਂ ਹੋ। ਤੁਸੀਂ ਇੱਥੇ ਬੈਠ ਕੇ ਕਿਸੇ ਨੂੰ ਕਿਵੇਂ ਕਹਿ ਸਕਦੇ ਹੋ ਕਿ ਡਾਕਟਰ ਵੀ ਰਲੇ ਹੋਏ ਨੇ ਨਾਲ? ਇਹ ਇਹ ਹੁੰਦੀਆਂ ਨੇ ਕਥਿਤ ਤੌਰ ਤੇ ਥਿਊਰੀਆਂ।
ਜੀ। ਹੂੰ
ਜਾਂਚ ਪੜਤਾਲ ਜਦੋਂ ਸੀਬੀਆਈ ਕੋਲ ਚਲ ਗਈ ਆ, ਸੀਬੀਆਈ ਲੱਭੇ ਹੁਣ, ਤੁਸੀਂ ਜਾਂ ਮੈਂ ਇਨਵੈਸਟੀਗੇਟਰ ਥੋੜੀ ਆ।
ਹੂੰ
ਸੋ ਆਪਣੀ ਗੱਲ 'ਚ ਸਾਥੋਂ ਹਾਮੀ ਨਾ ਭਰਾਓ ਪਲੀਜ਼। ਅਸੀਂ ਇੱਥੇ ਬੈਠੇ ਹਜ਼ਾਰਾਂ ਕਿਲੋਮੀਟਰ ਦੂਰ ਬੈਠੇ ਕਿਵੇਂ ਕਹਿ ਸਕਦੇ ਹਾਂ ਕਿ ਕੋਈ ਡਰੱਗ ਨੈਕਸਸ ਚੱਲ ਰਿਹਾ ਸੀਗਾ, ਕੀ ਹੋਇਆ ਕੀ ਨਹੀਂ ਹੋਇਆ?
ਜੀ ਜੀ ਜੀ।
ਸਮਝਦੇ ਹੋ ਨਾ, ਜਾਂਚ ਪੜਤਾਲ ਜਿਹੜੀ ਹੈ ਉਹ ਹੋਏਗੀ ਤੇ ਕਿਸੇ ਗੱਲ ਨਤੀਜੇ ਤੇ ਪਹੁੰਚੇਗੀ ਨਾ। ਸੋ ਇਸ ਕਰਕੇ ਮੈਂ ਨਹੀਂ ਹਾਮੀ ਭਰਾਂਗਾ ਸਰ ਕਿ ਬਈ ਆਹ ਕੁਝ ਹੋਇਆ ਉੱਥੇ, ਜਾਂਚ ਪੜਤਾਲ ਹੋਏ।
ਹੂੰ ਬਿਲਕੁਲ ਜੀ ਬਿਲਕੁਲ। ਜੀ।
ਅਸੀਂ ਨਿਆਂ ਮੰਗਦੇ ਹਾਂ ਕਿ ਇਸ ਬੰਦੇ ਨੂੰ ਤੇ ਜਾਂ ਇਹਦਾ ਕੋਈ ਹੋਰ ਸਾਥੀ ਹੈ, ਜਾਂ ਜੇ ਕੋਈ ਇਹਨੂੰ ਪਾਸੇ ਕਰਕੇ ਕੋਈ ਹੋਰ ਕਿਸੇ ਨੂੰ ਬਚਾਉਣਾ ਚਾਹੁੰਦਾ, ਉਹ ਸਾਰੇ ਐਕਸਪੋਜ਼ ਹੋਣ ਤੇ ਉਹਨਾਂ ਨੂੰ ਸਜ਼ਾ ਮਿਲੇ।
ਹੂੰ ਜੀ, ਬੈਕ ਤੇ ਕੋਈ ਹੋਰ ਹੈ ਤਾਂ ਜੀ।
That's it.
ਬਿਲਕੁਲ ਬਿਲਕੁਲ
ਬਸ ਕਰਿਓ ਹੁਣ ਕਮੈਂਟ। ਅਸੀਂ ਤੁਹਾਡੀ ਗੱਲ ਵੀ ਕੀਤੀ ਆ ਤੇ ਮੇਰੇ ਖਿਆਲ ਦੇ ਨਾਲ ਅਸੀਂ ਪਹਿਲਾਂ ਵੀ ਇਹਦੇ ਤੇ ਉਦਣ ਬੋਲੇ ਸਾਂ ਜਿੱਦਣ ਆਪਣੇ ਪੰਜਾਬ ਦੇ ਵਿੱਚ ਕਹਿ ਲਓ ਕਿ ਪਹਿਲੇ ਦਿਨ ਹੜਤਾਲ ਤੇ ਪਤਾ ਲੱਗਿਆ ਸੀਗਾ ਕਿ ਆਹ ਕਾਂਡ ਹੋ ਗਿਆ ਹੈ।
ਜੀ ਜੀ। ਹੂੰ ਜੀ।